ਸਰ ਸਰ ਜਿਸ ਤਰ੍ਹਾਂ ਨਾਲ ਪਾਣੀ ਵਧ ਰਿਹਾ ਦਰਿਆ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਸ਼ਾਸਨ ਵੱਲੋਂ ਇਹ ਇੰਤਜ਼ਾਮ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਇੱਥੇ ਅੱਜ ਉਹੀ ਚੈੱਕ ਕਰਨ ਆਏ ਸੀ ਪ੍ਰਸ਼ਾਸਨ ਵੱਲੋਂ ਜਿਹੜਾ ਇੰਤਜ਼ਾਮ ਹੈ ਉਹ ਪੱਕਾ ਹੈ ਔਰ ਮੇਰੇ ਨਾਲ ਸਰਪੰਚ ਸਾਹਿਬ ਵੀ ਖੜੇ ਨੇ ਬਾਕੀ ਪਿੰਡ ਦੇ ਸਾਰੇ ਵਸਨੀਕ ਖੜੇ ਐ ਐਸ.ਡੀ.ਐਮ ਸਾਹਿਬ ਖੜੇ ਨੇ ਸਾਰੀ ਡਰੇਨੇਜ ਦੀ ਟੀਮ ਇੱਥੇ 24 ਘੰਟੇ ਇੱਥੇ ਲੱਗੀ ਹੋਈ ਹੈ ਜਿੱਥੇ-ਜਿੱਥੇ ਵੀ ਸਾਨੂੰ ਲੱਗਦਾ ਪਾਣੀ ਦਾ ਢਾਅ ਲੱਗਦਾ ਹੈ ਦਰਿਆ ਦਾ ਉੱਥੇ-ਉੱਥੇ ਅਸੀਂ ਨਾਲ ਦੀ ਨਾਲ ਹੀ ਜੁੜੇ ਸਟੱਡਾਂ ਨੂੰ ਲਾ ਕੇ ਆਕੀ ਉੱਥੇ ਕੋਈ ਨੁਕਸਾਨ ਜ਼ਿਆਦਾ ਨਾ ਹੋਇਆ। ਹਾਲਾਂਕਿ ਹਾਲਾਂਕਿ ਜਿਹੜੇ ਦਰਿਆ ਦੇ ਵਿੱਚ ਖੇਤ ਜਿਨ੍ਹਾਂ ਦੇ ਪਿੰਡੇ ਸੀ ਉਹਨਾਂ ਦਾ ਨੁਕਸਾਨ ਹੋਇਆ ਤੇ ਇਥੋਂ ਦੇਖਣ ਨੂੰ ਵੀ ਲੱਗਦਾ ਵੀ 50 ਸੌ ਕਿੱਲਾ ਜਿਹਾ ਲਗਦਾ ਨੁਕਸਾਨ ਹੋਇਆ। ਅਸੀਂ ਉਹਨਾਂ ਨੂੰ 50 ਸਰਕਾਰ ਦੇ ਹੁਕਮ ਅਨੁਸਾਰ ਉਹਨਾਂ ਨੂੰ ਜਿਹੜਾ ਕੱਲੀ-ਕੱਲੀ ਚੀਜ਼ ਦਾ ਪੈਸੇ ਉਹਨੂੰ ਮੁਆਵਜ਼ਾ ਜ਼ਰੂਰ ਮਿਲੇਗਾ ਤੇ ਅਸੀਂ ਉਹ ਵੀ ਅਸੈਸਮੈਂਟ ਕਰਾਂਗੇ। ਤੇ ਉਸ ਦੇ ਨਾਲ-ਨਾਲ ਜਿੱਥੇ-ਜਿੱਥੇ ਵੀ ਪਿੰਡ ਵਾਲੇ ਸਰਪੰਚ ਨਾਲ ਜਿੱਥੇ-ਜਿੱਥੇ ਵੀ ਦੱਸਣਗੇ ਵੀ ਉੱਥੇ ਕੰਮ ਦੇ ਲੋੜ ਹੈ। ਦੀ ਐਕਸਿਨ ਸਾਹਮਣੂ ਪੂਰਨ ਤਰੀਕੇ ਨਾਲ ਪ੍ਰਵਾਨ ਜੀ ਆ ਵੀ ਉੱਥੇ ਕੰਮ ਕਰਾ ਲਿਆ। ਸਰ ਇੱਥੇ ਇੱਕ ਟੋ ਗੱਡੀ 50000 ਬੈਗ ਟੀਮ ਸਾਰੀ ਲੇਬਰ ਇੱਥੇ ਮੌਜੂਦ ਹੈ। ਮੀਂਹ ਕਰਕੇ ਥੋੜਾ ਕੰਮ ਸਿਰ ਹੋ ਜਾਂਦਾ ਬਟ ਉੱਥੇ ਮਤਲਬ ਫੁੱਲ ਸਕਰੀਨ ਨਾਲ ਅਸੀਂ ਵੀ ਕੰਮ ਕਰ ਰਹੇ ਹਾਂ ਕਿ ਦਰਿਆ ਦਾ ਲੈਵਲ ਵੀ ਚਲੋ ਉਹ ਵਧ ਰਿਹਾ ਹੈ ਲੇਕਿਨ ਅਸਲ ਕੰਮ ਸਾਡਾ ਕੋਈ ਦਿੱਕਤ ਨਹੀਂ ਸਾਡਾ ਕੰਮ ਚੱਲਦਾ। ਸਰ ਜੇ ਸਾਹਮਣਾਂ بارش ਹੋ ਰਹੀ ਹੈ ਤੇ ਦਰਿਆ ਦੇ ਵਿੱਚ ਇਸ ਟਾਈਮ ਕਿੰਨਾ ਪਾਣੀ ਚੱਲ ਰਿਹਾ ਹੈ? ਦਰਿਆ ਦੇ ਇਸ ਦਰਿਆ ਦੇ ਵਿੱਚ ਇਸ ਸਮੇਂ ਲਗਭਗ ਸਵਾ ਲੱਖ ਦੇ ਨੇੜੇ ਤੇ ਪਾਣੀ ਚੱਲ ਰਿਹਾ ਹੈ ਪੂਰਨ ਕਸ਼ਟ ਇਹ ਪਿੱਛੋਂ ਵੀ ਹੁਣ ਲਗਾਤਾਰ ਛੱਡ ਹੋ ਰਿਹਾ ਜੀ ਪਾਣੀ ਇਹਦੇ ਕੋਈ ਹੈ ਜੀ ਰਾਤ ਨੂੰ ਵੀ ਜਿਸ ਹਿਸਾਬ ਦੇ ਹਾਲਾਤ ਬਣੇ ਹੋਏ بارش ਲਗਾਤਾਰ ਹੋ ਰਹੀ ਹੈ ਤੇ ਰੋਪੜ ਤੋਂ ਪਾਣੀ ਆ ਰਿਹਾ ਹੈ ਜੀ ਹਾਂਜੀ ਰੋਪੜ ਤੋਂ ਪਾਣੀ ਆ ਰਿਹਾ ਤੇ ਮੈਂ ਹੁਣ ਵੀ ਡੇਟਾ ਚੈੱਕ ਕੀਤਾ ਵੀ ਰੋਪੜ ਤੋਂ ਲਗਭਗ 1 ਲੱਖ ਸਵਾ ਲੱਖ ਛੱਡਿਆ ਗਿਆ ਤੇ ਉਹ ਤੋਂ ਰਾਤ ਨੂੰ ਵੀ ਆਉਗਾ ਫਿਰ ਉਹ ਪਾਣੀ ਨੂੰ ਕਿੱਦਾਂ ਇਹ ਦਰਿਆ ਖਤਰੇ ਦੇ ਨਿਸ਼ਾਨ ਦੇ ਉੱਪਰ ਪਹੁੰਚ ਰਿਹਾ ਬਾਅਦ ਲਗਭਗ 2 ਲੱਖ ਦੇ ਕਿੰਨੇ ਕੁ ਪਾਣੀ ਹੈ ਇਹ ਨਹੀਂ 2 ਤਾਂ ਨਹੀਂ ਜਾਂਦਾ ਤੇ ਸਾਡਾ ਜਿਹੜਾ ਖਤਰੇ ਦੇ ਨਿਸ਼ਾਨ ਹੈ ਉਸ ਤੋਂ ਹਜੇ ਥੱਲੇ ਹੈ ਪਾਣੀ ਔਰ ਅਸੀਂ ਇਹਨੂੰ ਕੰਟਰੋਲ ਕਰ ਲਾਂਗੇ ਸਾਡੀ ਪ੍ਰਸ਼ਾਸਨ ਦੀ ਟੀਮ ਸਾਡੇ ਪਿੰਡ ਵਾਲੇ ਸਾਰੇ ਤੁਸੀਂ ਹੈਗੇ ਸਾਰੇ ਇੱਥੇ ਮੌਜੂਦ ਹੈ ਅਸੀਂ ਕੰਟਰੋਲ ਕਰ ਲਾਂਗੇ ਦਰਿਆ ਦੀ ਜਿਹੜੀ ਕੈਪੈਸਿਟੀ ਕਿੰਨੀ ਕਿੰਨੇ ਪਾਣੀ ਤੱਕ ਚੱਲਣ ਦੀ ਹੈਗੀ ਹੈ ਦਰਿਆ ਦੇ ਤਾਂ ਹੈ ਕਿ 2.5 ਲੱਖ ਆਰਾਮ ਨਾਲ ਚੱਲ ਜਾਂਦਾ ਹੈ 3 ਲੱਖ ਤੱਕ ਚੱਲ ਲੈਂਦਾ ਕੋਈ ਚੰਕਰ ਨਹੀਂ 2019 3 ਲੱਖ ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਬੰਦੇ ਆ ਜੀ ਜਿਹੜੇ ਬੰਨ ਦੇ ਕਿਨਾਰੇ ਪਿੰਡ ਹੈਗੇ ਆ ਜੀ ਉਹਨਾਂ ਦੇ ਲੋਕਾਂ ਦੇ ਲਈ ਕੋਈ ਇੰਤਜ਼ਾਮ ਕੀਤਾ ਗਿਆ ਜੀ ਬਿਲਕੁਲ ਇਨਸਾਮ ਕੀਤਾ ਗਾਇ ਬਾਈ ਗੁਰੂ ਮੇਰੇ ਰੱਖੇ ਇਦਾਂ ਦੇ ਹਾਲਾਤ ਅਸੀਂ ਬੰਨ ਨਹੀਂ ਦੇਣਾ ਇੱਕ ਤਾਂ ਪਹਿਲੀ ਗੱਲ ਦੂਜੀ ਗੱਲ ਇਹ ਹੈ ਕਿ ਜੇ ਜੇ ਖੁਦਾਂ ਨਖਾਸ ਤਾਂ ਬੰਦੇ ਆ ਤੇ ਸਾਡੀ ਪਿਆਰੀ ਪੂਰੀ ਰਹੀਏ ਪਰ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਇਦਾਂ ਦੇ ਹਾਲਾਤ ਨਹੀਂ ਬਣਾਉਣਾ ਦੋ ਦਿਨ ਸਹੀ ਤਾਂ ਇੱਥੇ 24 ਘੰਟੇ ਬੈਠੇ ਆ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹਾਂ ਜਿਹੜੇ ਦਰਿਆ ਦੇ ਕੰਢੇ ਬੈਠੇ ਨੇ ਲੋਕਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਅਲਰਟ ਤੇ ਰਹੋ ਤੇ ਜਿੰਨਾ ਇੱਕ ਵੀ ਪ੍ਰਸ਼ਾਸਨ ਦਾ ਸਹਿਯੋਗ ਕਰੋ ਆਪਣੇ ਆਪਣੇ ਜਿਹੜੇ ਪਿੰਡ ਨੇ ਉਹਨਾਂ ਨੂੰ ਤੁਸੀਂ ਜਿਹੜੇ ਲੀਡਰ ਸਹਿਬਾਨ ਹੈ ਉਹਦੇ ਸਰਪੰਚ ਸਹਿਬਾਨ ਜਿੱਦਾਂ ਇੱਥੇ ਨੇ ਇੱਥੇ ਆ ਕੇ ਮੌਕੇ ਤੇ ਦਰਿਆ ਦੇ ਆ ਕੇ ਦੇਖ ਰਹੇ ਨੇ ਲੈਵਲ ਮਾਨੀਟਰ ਕਰ ਰਹੇ ਨੇ ਸਾਰਾ ਕੰਮ ਦੇਖ ਰਹੇ ਨੇ ਹੁਣ ਦੇਖਿਆ ਸਰਪੰਚ ਸਾਹਿਬ ਦੇ ਜਿਹੜੇ ਪੁੱਤਰ ਨੇ ਉਹ ਇੱਥੇ ਆ ਕੇ ਸਾਰਾ ਦੇਖ ਰਹੇ ਨੇ ਕਿੱਥੇ ਕਿੱਥੇ ਕੰਮ ਹੋ ਰਿਹਾ ਕਿੱਥੇ ਢਾਅ ਲੱਗਦੀ ਹੈ ਕਿੱਥੇ ਨਹੀਂ ਲੱਗ ਰਹੀ ਸਾਰਾ ਪਿੰਡ ਇੱਥੇ ਮੌਜੂਦ ਹੈ ਤੁਸੀਂ ਵੀ ਆ ਕੇ ਪ੍ਰਸ਼ਾਸਨ ਦਾ ਸਹਿਯੋਗ ਕਰੋ ਤਾਂ ਕਿ ਇੱਥੇ ਜਿਹੜਾ ਹੈਗਾ ਕਿਉਂਕਿ ਲੋਕਾਂ ਦੇ ਨਾਲ ਮਿਲ ਕੇ ਹੀ ਇਹ ਕੰਮ ਹੋਣਾ ਹੈ